ਉਦੋਂ ਡੀਸੀ ਨੂੰ ਕਿਹਾ ਸੀ ਇੱਥੇ ਲਾ ਦੇ, ਇੱਥੇ ਠੋਕਰ ਲਾ ਦੇ ਦੋ ਕਿੱਲਿਆਂ ਤੇ, ਇੱਥੇ ਨਹੀਂ ਲਾਈ ਹੈਗੀ।
ਅੱਗੇ ਹੋਈ ਉੱਤੇ ਤਾਂ ਡੀਸੀ ਨਹੀਂ ਪਰ
ਜਿੱਥੇ ਮਿਹਨਤ ਹੋਈ ਆ ਉੱਥੇ ਦਾ ਪੱਥਰ ਲਾਉਣ ਲੱਗੇ ਆ, ਜਿੱਥੇ ਰੁੜਦਾ ਪੰਜਾਬ ਉੱਥੇ ਲਾਉਂਦੇ ਨਹੀਂ ਹੈਗੇ। ਸਾਡਾ ਵੀਹ ਵੀਹ ਕਿੱਲੇ ਜ਼ਮੀਨ ਦਾ ਰੁੜ ਲੱਗੇ ਹੋਏ ਇੱਥੋਂ। ਡੀਸੀ ਉਹਦਾ ਗੇੜਾ ਦੇ ਕੇ ਫੋਟੋ ਖਿਚਾ ਕੇ ਮੰਤਰੀ ਉਹਦਾ ਮੁੜ ਜਾਂਦੇ ਇੱਥੋਂ। ਜੇ ਉਦੋਂ ਦਾ ਠੋਕਰ ਲੱਗੀ ਨਾ ਪੱਥਰਾਂ ਦੀ, ਆ ਬੰਨ ਨਹੀਂ ਸੀ ਰੁੜਦਾ ਸਾਡਾ। ਆਉਂਦੇ ਫੋਟੋ ਖਿਚਾ ਕੇ ਮੁੜ ਜਾਂਦੇ ਸਾਰੇ। ਆਹ ਦੇਖੋ ਕਿੱਥੇ ਤੱਕ ਰੁੜ ਗਿਆ ਉਦੋਂ ਦਾ, ਪੰਜ ਕਿੱਲੇ ਬੰਨ ਰੁੜ ਗਿਆ ਇੱਥੋਂ। ਕਿੰਨੀ ਜ਼ਮੀਨ ਰੁੜ ਗਈ, ਲੋਕਾਂ ਦੇ ਝੋਨਾ ਲੱਗਿਆ ਹੋਇਆ ਸੀਗਾ ਉੱਥੇ। ਸਰਕਾਰ ਕਰਦੀ ਕੁਛ ਨਹੀਂ ਇੱਥੇ ਆ ਕੇ। ਇਹਦਾ ਲੋਕੀ ਜਿਹੜੇ ਬਚੇ ਹੋਏ ਮਿਹਨਤ ਕਰਨ ਵਾਲੇ, ਉਹਨਾਂ ਨੂੰ ਬਚਾਉਣ ਲੱਗੀ ਹੋਈ ਆ ਸਾਰਿਆਂ ਨੂੰ। ਉੱਥੇ ਪੱਥਰ ਦੀ ਠੋਕਰ ਲੱਗ ਰਹੀ ਆ। ਜਿੱਥੇ ਇੱਥੇ ਲੋੜ ਆ ਉੱਥੇ ਲਾ ਨਹੀਂ ਰਹੇ।
ਨਹੀਂ ਉਹਦੇ ਜਿੱਥੇ ਕੰਡਾ ਸੀ ਉੱਤੇ ਪੱਥਰ ਲਾਤੇ ਸਾਰੇ ਚੱਕ ਕੇ।
ਜਿੱਥੇ ਕੰਡਾ ਸਰਕਾਰ ਨੇ ਮਿਹਨਤ ਕਰਦੀ ਨਾ, ਉੱਥੇ ਪੱਥਰ ਦੀ ਠੋਕਰ ਲੱਗਦੀ ਆ। ਜਿੱਥੇ ਲੋੜ ਆ ਮੇਨ ਸੜਕ ਦੇ ਸਾਹਮਣੇ, ਉੱਥੇ ਪੱਥਰ ਦੀ ਠੋਕਰ ਨਹੀਂ ਕੋਈ ਵੀ ਲਾ ਰਹੀ ਸਰਕਾਰ। ਸਰਕਾਰ ਤਾਂ ਲੋਕਾਂ ਨੂੰ ਥੈਲੇ ਸਟਾਈ ਜਾਂਦੇ ਆ, ਰੁੜੀ ਜਾਂਦੇ ਨੇ। ਉਹ ਵੀ ਆਮ ਪਬਲਿਕ ਰੋਡ ਤੇ ਮਿਲਟਰੀ ਲਾਈ ਇਹਨਾਂ ਨੇ, ਗੇੜੇ ਦੇ ਕੇ ਮੁਰਗੀ ਚਾਰ ਦਿਨ, ਸੌ ਫੁੱਟ ਰਹਿ ਗਿਆ, ਪੰਜਾਹ ਫੁੱਟ ਰਹਿ ਗਿਆ, ਦਸ ਫੁੱਟ ਰਹਿ ਗਿਆ। ਆ ਹੁਣ ਆ ਕੇ ਦੇਖੇ ਸਰਕਾਰ ਕਿੱਥੇ ਤੱਕ ਰੁੜਦਾ ਉਹ ਸਾਡਾ। ਇਹ ਲੋਕੀ ਕਿਵੇਂ ਖੜੇ ਦੁਖੀ ਹੋਏ ਜਿਨ੍ਹਾਂ ਜ਼ਮੀਨਾਂ ਰੁੜਦੀਆਂ ਸਾਰਿਆਂ ਦੀਆਂ। ਜਦ ਤਾਂ ਮੈਂ ਕਿਹਾ ਅਸੀਂ ਰੋਕਦੇ ਗੌਂਸਲਰ, ਜਦ ਤਾਂ ਪਰਚੇ ਕੱਟਦੇ ਸੀਗੇ ਵੀ ਪਰਚੇ ਕੱਟ ਕੇ ਭੇਜੋ ਇਹਨਾਂ ਨੂੰ ਅੰਦਰ। ਹੁਣ ਸਰਕਾਰ ਕਿੱਥੇ ਆ? ਹੁਣ ਲਾਲ ਸਿੰਘ ਠੇਕੇਦਾਰ ਕਿੱਥੇ ਆ? ਆ ਮੈਨ ਗਲੀ ਭੇਜਤੀਆਂ ਮਸ਼ੀਨਾਂ ਆਪਦੇ ਪਿੰਡ ਨੂੰ ਲਾਉਣ ਨੂੰ ਖਾਤਰ। ਤੇ ਲੁਧਿਆਣਾ ਨੂੰ ਕੋਈ ਨਹੀਂ ਰੁਕਣਾ ਹੈਗਾ ਜਿੰਨਾ ਪੱਥਰ ਠੋਕਰ ਜਿੱਥੇ ਮਿਲਟਰੀ ਲਾਉਂਦੀ ਆ ਕੇ। ਤੇ ਲੋਕਾਂ ਨੂੰ ਬੇਵਕੂਫ ਬਣਾਉਣ ਲੱਗਿਆ ਸਰਕਾਰ ਸਾਨੂੰ। ਆ ਕੇ ਦੇਖੇ ਸਰਕਾਰ ਵੀ ਕਿੱਥੇ ਤੱਕ ਰੁੜ ਗਿਆ ਉਦੋਂ। ਕੋਈ ਪ੍ਰਬੰਧ ਕੀਤਾ, ਕੋਈ ਪੱਥਰ ਲਾਇਆ ਕੋਈ ਸਰਕਾਰ ਨੇ ਪੱਥਰ ਤੋਂ ਲਾਉਣ ਦੀ ਖਾਤਰ ਜਾਂ ਕੁਛ ਕੀਤਾ ਹੋਵੇ ਪ੍ਰਬੰਧ? ਉੱਥੇ ਲਾ ਲਿਆ ਸਰਕਾਰ ਨੇ ਜਿੱਥੇ ਇਹਨਾਂ ਦੇ ਕੰਡੇ ਲੱਗੇ ਹੋਏ ਮੈਨ ਵਾਲਿਆਂ ਦੇ। ਜਿੱਥੇ ਲੋੜ ਆ ਉੱਥੇ ਕੋਈ ਨਹੀਂ ਪੱਥਰ ਸਿੱਟਿਆ, ਕੋਈ ਵੀ ਟਰੱਕ ਨਹੀਂ ਸਿੱਟਿਆ ਹੋਇਆ। ਦਿਖਾ ਦਿਓ ਸਾਨੂੰ ਇਹਦਾ ਕੋਈ ਪੱਥਰ ਦਿਖਾਵੇ ਸਾਨੂੰ ਕੋਈ ਵੀ ਆ ਕੇ। ਆ ਥੈਲੇ ਪਏ ਨੇ ਸਾਰੇ।
ਤੁਸੀਂ ਵੀ ਦੱਸ ਦਿਓ।
ਜਲਦੀ ਬੋਲ ਯਾਰ।
ਬੋਲਣਾ ਤਾਂ ਪੈਣਾ ਆ ਨਾ, ਜੇ ਆਪਣਾ ਚਾਹੀਦਾ ਆ ਵੀ ਕੀ ਆ, ਕੀ ਸਿਚੁਏਸ਼ਨ ਆ।
ਹਾਂ,
ਸਾਨੂੰ ਤਾਂ ਨਾ ਦੇਖੋ, ਇੱਕੀ ਬਾਈ ਤਰੀਕ ਦੇ ਇੱਥੇ ਡਟੇ ਹੋਏ ਆ। ਇੱਕੀ ਬਾਈ ਤਰੀਕ ਹੋ ਗਏ, ਇਹੀ ਕਿ ਡੀਸੀ ਡੀਸੀ ਸਾਰਿਆਂ ਨੂੰ ਕਹਿੰਦੇ ਥੱਕ ਗਏ ਵੀ ਸਾਡਾ ਕੋਈ ਹੱਲ ਕਰ ਦਿਓ, ਹੱਲ ਕਰ ਦਿਓ। ਇਹਨਾਂ ਨੇ ਜਦੋਂ ਸੌ ਫੁੱਟ ਸੌ ਫੁੱਟ ਕਰਦੇ ਰਹੇ ਨੇ, ਉਦੋਂ ਪਹਿਲਾਂ ਕੋਈ ਹੱਲ ਨਹੀਂ ਕੀਤਾ। ਆ ਸਾਹਮਣੇ ਆ, ਰਾਤ ਦਿਨ ਭਰ ਰਾਤ ਲੱਗੇ ਹੋਏ ਆ, ਆਮ ਪਬਲਿਕ ਕਰਦੀ ਆ, ਸਰਕਾਰ ਕੁਝ ਨਹੀਂ ਕਰ ਰਹੀ।
ਪਹਿਲਾਂ ਜਦੋਂ ਇੱਥੇ ਪਾਣੀ ਵਗਣਾ ਸ਼ੁਰੂ ਹੋਇਆ, ਖਾਰ ਲੱਗਣ ਲੱਗੀ, ਉਦੋਂ ਕਿੰਨੇ ਫੁੱਟ ਦੀ ਸੀਗਾ ਡਿਸਟੈਂਸ ਦਰਿਆ ਵਹਿਣ ਦਾ?
ਇੱਥੋਂ ਘੱਟੋ ਘੱਟ ਨਹੀਂ ਨਹੀਂ ਘੱਟੋ ਘੱਟ
ਚਾਰ ਸੌ ਫੁੱਟ ਜਦ ਹੈਗਾ ਸੀ। ਨਾ ਨਾ, ਚਾਰ ਕਿੱਲੇ ਲਗਭਗ ਸੀ ਇੱਥੋਂ ਤਾਂ ਅੱਠ ਸੌ
ਅੱਠ ਸੌ ਫੁੱਟ ਦੇ ਨੇੜੇ ਤੇ,
ਅੱਠ ਸੌ ਫੁੱਟ ਵੱਧੀ ਹੋਣਾ ਘੱਟ ਹੋਣਾ।
ਫੁੱਟ ਦਾ ਨੇੜ ਸੀ ਇਹ।
ਅੱਠ ਸੌ ਫੁੱਟ ਤੋਂ ਵੱਧ ਦੂਰੀ ਤੇ ਬਹਿੰਦਾ ਸੀਗਾ। ਇੱਥੇ ਇੱਕ ਬਜ਼ੁਰਗ ਸੀਗੇ, ਉਹ ਕਹਿ ਰਹੇ ਸੀਗੇ, ਕੀ ਕਹਿੰਦੇ ਆ, ਅੰਕਲ ਸੀਗੇ, ਕਿੱਥੇ ਗਏ ਉਹ? ਉਹ ਚਲੇ ਗਏ। ਉਹ ਦੱਸਦੇ ਸੀਗੇ ਇੱਥੇ ਇੱਥੇ ਸਲਾਹ ਕੀ ਦਿੱਤੀ ਸੀ ਡੀਸੀ ਨੂੰ?
ਡੀਸੀ ਨੂੰ ਉੱਥੇ ਸਲਾਹ ਦਿੱਤੀ ਵੀ ਠੋਕਰ ਲਾ ਪੱਥਰਾਂ ਮਿਲਟਰੀ ਲਾ ਕੇ। ਇਹ ਕੀ ਕਰਨ ਲੱਗਾ?
ਠੀਕ ਆ।
ਕਹਿੰਦਾ ਨਹੀਂ ਜੀ, ਲੋੜ ਨਹੀਂ ਹੈ ਸਾਡੀ ਕੋਈ ਵੀ, ਇਹ ਸਾਡੇ ਲੱਗੇ ਹੋਏ ਜਿੰਨੀ ਸਾਡੇ ਪ੍ਰਬੰਧ ਹੋ ਰਹੇ ਨੇ।
ਦਰਿਆ ਪੱਟ ਮਤਲਬ ਜਿੱਥੇ ਵਹਿੰਦਾ ਸੀ ਉਹ ਤੋਂ ਹਟ ਕੇ ਜ਼ਮੀਨ ਦੇ ਵਿੱਚ ਟੋਏ ਪੱਟ ਕੇ ਉਹ ਕਿਹਾ ਸੀਗਾ ਕਰਨ ਨੂੰ।
ਇਹਨੂੰ ਕਿਹਾ ਸੀ ਵੀ ਜਾਲ ਬੰਨ ਕੇ ਟੋਆ ਵੀਹ ਫੁੱਟ ਦਸ ਫੁੱਟ ਪੱਟ ਕੇ ਥੱਲੇ ਪੱਥਰ ਲਾ ਕੇ ਲਿਆਓ ਜਾਲ ਦੇ ਵਿੱਚ, ਫਿਰ ਇਹ ਤਾਂ ਰੁਕੂਗਾ ਦਰਿਆ।
ਹੂੰ ਹੂੰ ਹੂੰ।
ਇਹ ਕੀ ਕਰਦੇ ਆ, ਥੈਲੇ ਆਉਂਦੇ ਆ, ਸੱਟ ਜਾਂਦੇ ਆ, ਫੋਟੋਆਂ ਖਿੱਚਦੇ ਆ, ਚਲੇ ਜਾਂਦੇ ਆ, ਹੋਰ ਕੋਈ ਕੰਮ ਨਹੀਂ ਕਰਦੇ ਇੱਥੇ ਆ ਕੇ।
ਨਾਲੇ ਤੇ ਇੱਥੇ ਸਾਰੇ ਏਡੇ ਏਡੇ ਮੰਤਰੀ ਆਉਂਦੇ, ਉਹ ਕੀ ਕਰਦੇ ਆ ਜੀ?
ਮੰਤਰੀ ਆਉਂਦੇ ਆ, ਫੋਟੋਆਂ ਖਿਚਾ ਕੇ, ਥੈਲਾ ਕੇ ਖਿਚਾ ਕੇ, ਕੱਪੜੇ ਲਪੇਟ ਕੇ ਚਲੇ ਜਾਂਦੇ ਆ। ਕੋਈ ਮੰਤਰੀ ਆਇਆ ਤਾਂ ਦਿਨ ਰਾਤ ਰਿਹਾ ਤੇ ਰਾਤ ਨੂੰ ਮੈਂ ਦੱਸ ਦੋ, ਕੋਈ ਦੋ ਘੰਟੇ ਰਿਹਾ, ਦਸ ਮਿੰਟ ਨਹੀਂ ਆਉਂਦੇ ਹੈਗੇ, ਤਾਂ ਫੋਟੋਆਂ ਖਿਚਾ ਕੇ ਚਲੇ ਜਾਂਦੇ।
ਕਿਉਂਕਿ ਅਹ, ਮੈਂ ਆਪ ਨਹੀਂ ਇਸ ਵਾਰ, ਮੈਂ ਤੁਹਾਡੇ ਸਾਰਿਆਂ ਦੇ ਮੂੰਹ ਤੋਂ ਸੁਣਨਾ ਚਾਹੁੰਦੀ ਆ। ਇੱਥੇ ਦਿਖਾਇਆ ਜਾ ਰਿਹਾ ਕਿ ਜਿਹੜਾ ਇੱਥੇ ਦਾ ਡੀਸੀ ਆ ਵੀ ਉਹ ਬਹੁਤ ਕੰਮ ਕਰ ਰਿਹਾ ਆ, ਬੋਰੇ ਚੱਕ ਰਿਹਾ, ਆਪ ਲਾ ਰਿਹਾ।
ਦੱਸੋ ਯਾਰ ਤੁਸੀਂ ਆਪ, ਉਹਦੇ ਦੱਸ
ਹੁਣ ਤੁਸੀਂ ਦੱਸੋ ਵੀ ਇੱਥੇ ਡੀਸੀ ਕੀ ਕੰਮ ਕਰ ਰਿਹਾ ਆ?
ਆ ਯਾਰ ਭੁੱਲ ਤੂੰ ਦੱਸ।
ਜਿੱਦਣ ਚਾਰ ਸੌ ਫੁੱਟ ਰਹਿੰਦਾ ਸੀ ਜੀ, ਉਦਣ ਅਸੀਂ ਕਿਹਾ ਸੀ ਵੀ ਇਹ ਕੰਮ ਕਰ ਲਓ, ਜਾਲ ਵਿਛਾ ਕੇ ਪੱਥਰ ਪਾ ਦਿਓ ਵੀ ਜੇ ਬਚਾਉਣਾ ਤਾਂ।
ਹਾਂਜੀ। ਹੂੰ।
ਉਹ ਕਹਿੰਦੇ ਜੀ ਨਹੀਂ ਜੀ, ਸਾਨੂੰ ਸੌ ਫੁੱਟ ਤੇ ਆ, ਦੋ ਸੌ ਫੁੱਟ ਤੇ ਆ। ਹੌਲੀ ਹੌਲੀ ਕਰਦੇ ਇਹਨਾਂ ਨੇ ਬੰਨ ਖੋਰ ਕੇ ਸਾਨੂੰ ਇੱਥੇ ਲਿਆਂਦਾ।
ਤੁਹਾਡੀ ਜ਼ਮੀਨ ਤੋਂ ਕਿੰਨਾ ਫਰਕ ਰਹਿ ਗਿਆ, ਦੱਸ ਦਿਓ।
ਹੁਣ ਸਾਰੀ ਰੜ ਗਈ ਪੰਦਰਾਂ ਕਿੱਲੇ ਜੀ।
ਸਾਰੀ ਹਰ ਗਈ।
ਪੰਦਰਾਂ ਕਿੱਲੇ ਹੜ ਗਏ ਆ। ਤੁਸੀਂ ਥੋ
ਉਹ ਤੇ ਬੋਲਿਆ, ਤੁਸੀਂ ਬੋਲੋ ਯਾਰ, ਇਹ ਥੋੜੀ ਥੋੜੀ ਆ, ਬੋਲੋ ਤੁਸੀਂ।
ਹਾਂ ਦੱਸੋ।
ਜਦੋਂ ਉਦੋਂ ਆਏ ਤੇ ਢਿੱਲੋਂ ਸਾਹਿਬ ਵੀ ਆਏ ਤੇ ਉਦੋਂ ਕਹਿੰਦੇ ਤੁਹਾਡੇ ਹੁਣ ਮਸਲਾ ਹੱਲ ਹੁੰਦਾ, ਐਪਲੀਕੇਸ਼ਨ ਲਿਖ ਕੇ ਪਾਓ।
ਹਾਂਜੀ।
ਇਹ ਨਾ ਕਹਿੰਦੇ ਕਹਿੰਦੇ ਨਹੀਂ ਪਹਿਲੇ ਕਹਿੰਦੇ ਆਣਾ, ਜਦੋਂ ਦਰਿਆ ਨੇੜੇ ਆਊ ਫਿਰ ਕਰਾਂਗੇ ਜੀ ਪ੍ਰਬੰਧ ਅਸੀਂ।
ਤੇ ਨਹੀਂ, ਲੋਕਾਂ ਦੇ ਵਿੱਚ ਨਾ ਇਹ ਸੁਨੇਹਾ ਗਿਆ ਹੋਇਆ ਕਿ ਇਹ ਜਿਹੜਾ ਡੀਸੀ ਆ ਬਹੁਤ ਕੰਮ ਕਰਦਾ ਆ।
ਲਿਖੀ ਦਾ ਕਹਿੰਦੇ ਦੇਖੇ ਜੀ ਅਸੀਂ
ਤਾਂ ਤੁਸੀਂ ਇੰਨੇ ਦਿਨਾਂ ਤੋਂ ਦੇਖ ਰਹੇ ਹੋ, ਤੁਸੀਂ ਦੱਸੋ ਵੀ ਡੀਸੀ ਕੀ ਕੰਮ ਕਰਦਾ?
ਕਿਹੜਾ ਕੰਮ ਕੀਤਾ?
ਨਹੀਂ, ਪਹਿਲਾਂ ਰੇਂਜਰ ਦਾ, ਪਹਿਲਾਂ ਮੇਰੀ ਗੱਲ ਸੁਣੋ। ਉਹ ਮੁੰਡਾ ਗਿਆ ਤੂੰ ਸੋਨੀ ਓਏ, ਇਹਨਾਂ ਤੋਂ ਸਫੈਦਾ ਨਹੀਂ ਵੱਢਣ ਦਿੰਦਾ, ਗਵਰਨਮੈਂਟ ਦਾ ਸਫੈਦਾ ਹੋਵੇ, ਸਾਨੂੰ ਢਾਲ ਦਰਿਆ ਚ ਚੱਕਦਾ ਹੋਵੇ, ਇਹ ਪੱਕਾ ਨਹੀਂ ਵੱਢਣ ਦਿੰਦੇ। ਉਹ ਕਹਿੰਦਾ ਮੈਂ ਪਰਚੇ ਕਰੂੰਗਾ। ਉਹ ਰੇਂਜਰ ਨੂੰ ਬੁਲਾਓ ਤਾਂ ਮੱਥੇ ਨੂੰ ਪਹਿਲਾਂ ਦਰਖਤ ਨਾਲ ਇਹ ਨਹੀਂ ਵੱਢਦੇ, ਦਰਖਤ ਦਾ ਰੋਕੂਗਾ ਅਗਲਾ। ਇਹਦੇ ਪੁਲਿਸ ਵਾਲੇ ਆਉਂਦੇ ਆ, ਪਰਚਾ ਕਰ ਦਾਂਗੇ ਬਸ।
ਪਾਣੀ ਦੀ ਸਪੋਰਟ ਹੁੰਦੀ ਹੈ, ਪਾਣੀ ਦੀ ਸਪੋਰਟ ਦਰਖਤ ਨਾਲ ਹੀ ਬਣਨੀ ਆ।
ਸਾਰੇ ਦਰਖਤ ਵੀ ਪੱਟ ਪੱਟ ਕੇ ਸਿੱਟਦੇ ਇਹਨਾਂ ਨੇ।
ਇਹ ਆਹ ਦਰਖਤ ਨਾਲ ਕੀ ਕਰੂਗਾ ਦੱਸੋ ਪਹਿਲਾਂ?
ਸਾਰੇ ਇੱਧਰ ਵੱਡੇ ਇਹ ਦਰਖਤ ਨਾਲ ਕੀ ਕਰਨਾ? ਇਹ ਵੱਡੇ ਦਰਖਤ ਦਾ ਸੱਤ ਨਾਲ ਬੰਨ ਨਾਲ ਹੀ ਮੇਰੇ ਪੈ ਗੁੱਜਰਾਂ ਦੇ।
ਇਹਦਾ ਦਾਤਣ ਆ ਜਿਹੜਾ ਦਰਖਤ ਘੱਟੋ ਘੱਟ ਵੀਹ ਕੁਇੰਟਲ ਦਾ ਹੋਵੇ।
ਇਹ ਆਪਣੀ ਆ, ਆਪਣੇ ਸਰਪੰਚਾਂ ਦੇ ਵੀ ਪਾਣੀ ਉੱਧਰ ਹੀ ਪੈਣਾ, ਆਪਣੀ ਕੋਥੜੀਆਂ ਦੇ।
ਆਹ ਪਾਣੀ ਸਾਰੇ ਮਾਂਗਟਾਂ ਨੂੰ ਮਾਰ ਕਰਨੀ ਹੈ। ਜਿਹਦੇ ਅੱਜ ਝੋਨਾ ਹੜਦਾ ਹੈ,
ਉਹ ਨਾਲੇ ਕਹਿੰਦੇ ਜੀ ਅੱਗੇ ਇੱਕ ਰਿੰਗ ਬੰਨ ਲਾਇਆ ਆ, ਉਹਦਾ ਕੀ ਫਾਇਦਾ ਦੱਸੋ?
ਉਹਦਾ ਰਾਬ ਆਪਦੇ ਖੇਤਾਂ ਨੂੰ ਲਾਈ ਜਾਂਦੇ ਆ,
ਹਾਂਜੀ,
ਆਪਣੀ ਸੇਫਟੀ ਵਾਸਤੇ ਉੱਧਰ ਆ ਪਿੰਡ ਨੂੰ।
ਫਿਰ ਸੋਨੀ ਲਾਈ ਜਾਂਦਾ, ਉਹ ਸੋਨੀ ਨਾਲ ਲਾਇਆ ਹੋਣਾ ਬੂਥਗੜ੍ਹੀ ਸਰਪੰਚ ਨਾਲ।
ਕਿਹਨਾਂ ਨੇ ਲਾਇਆ ਇਹ?
ਇਹ ਤਾਂ ਲਗਾ ਰਹੇ ਮੈਨੇ ਕੋਲ ਆ ਆ
ਇਹ ਇਹ ਤਾਂ ਇਹਨਾਂ ਲਾਇਆ, ਦੂਏ ਨਸੀਲੋ ਨਾਲ,
ਇਹ ਕਿਹਨਾਂ ਨੇ ਕਿਹਨਾਂ ਨੇ ਲਾਇਆ ਨਾ, ਉਹਨਾਂ ਬਾਰੇ ਦੱਸੋ,
ਦੱਸ ਨਾ, ਦੱਸ ਨਾ।
ਕੌਣ ਨੇ ਉਹ?
ਬਾਬਿਆਂ ਨਾਲ ਲਾਇਆ, ਬਾਬਿਆਂ ਨਾਲ।
ਕੌਣ ਨੇ ਉਹ?
ਕੌਣ ਬੰਦੇ ਨੇ?
ਨਹੀਂ, ਉਹ ਬਾਬਿਆਂ ਨੇ ਲਾਇਆ ਕਿ ਸੀਲੋ ਨੇ ਲਾਇਆ?
ਸੀਲੋ ਆ, ਬਾਬੇ ਹੀ ਆ ਉਹ, ਉਹਨਾਂ ਕੋਲ ਮਸ਼ੀਨ
ਜਿਹੜੇ ਮੈਨੇ ਕਰਦੇ ਆ ਯਾਰ, ਦੱਸੋ ਯਾਰ
ਨਹੀਂ, ਉਹ ਆਡਾ ਦੱਸੋ।
ਹੈ।
ਇਹ ਇਹ ਆਪ- ਇਹ ਉਹ ਉਹ ਬੰਦੇ ਨੇ ਜਿਨ੍ਹਾਂ ਨੇ ਰੇਤਾ ਚੱਕਿਆ ਇੱਥੋਂ, ਤੇ ਉਹਨਾਂ ਦੀ ਹੀ ਮਦਦ ਕਰ ਰਹੀ ਹੈ ਸਰਕਾਰ।
ਆ ਉਹੀ ਬੰਦੇ ਆ, ਉਹੀ ਜ਼ਮੀਨ ਜ਼ਮੀਨ ਵੀ ਹੁੰਦੀ ਹੈ ਉੱਥੇ
ਮੈਨੂੰ ਇਹ ਵੀ ਸੁਣਨ ਚ ਆਇਆ ਵੀ ਜਿਹੜੇ ਆਹ ਇੱਥੇ ਹੜ੍ਹ ਪੀੜਤਾਂ ਲਈ ਪੈਸੇ ਪੂਸੇ ਦੇ ਕੇ ਜਾਂਦੇ ਆ, ਉਹ ਵੀ ਉਹੀ ਲੋਕ ਫੜੀ ਜਾਂਦੇ ਨੇ।
ਫੜੀ ਹੁਣ ਆਪਾਂ ਨੂੰ ਕੀ ਪਤਾ ਆਪਸ ਕਿੱਥੋਂ ਮੁੜ ਜਾਂਦੇ ਆ।
ਇਹ ਤਾਂ ਹੁਣ ਪਰਮਾਤਮਾ ਜਾਣਦੇ, ਉਹ ਬੰਦੇ ਜਾਣਦੇ ਜੀ।
ਹਾਂ, ਫੋਟੋਆਂ ਫੂਟੋਆਂ ਵੀ ਪਾਈਆਂ ਦੇਖੀਆਂ ਨੇ।
ਮੈਂ ਮੰਨਦੇ ਹੁਣ ਤੁਹਾਡੇ ਮੋਹਾਂ ਥੋੜਾ ਬੰਦਾ ਮੋੜੀ ਵੀ ਅਸੀਂ ਇਹਨੂੰ ਕੋਈ ਦੇਖਾਂਗੇ, ਜਿਹਦਾ ਇੱਥੇ ਕੋਈ ਬੰਦਾ ਆ ਕੇ ਦਵੇ ਸਾਰਿਆਂ ਦਾ ਸਾਹਮਣੇ ਦੇ ਕੇ ਗਿਆ ਹੋਵੇ, ਕਿਤੇ ਫਿਰ ਪੜਦੇ ਨਾਲ ਦੇ ਗਏ ਹੋਣੇ ਆ।
ਨਹੀਂ, ਇੱਥੇ ਇੱਥੇ ਆ ਕੇ ਇੱਥੇ ਆ ਕੇ ਦੇ ਕੇ ਗਏ ਆ। ਇੱਥੇ ਕੁਲਵੰਤ ਸਿੱਧੂ ਦੇ ਕੇ ਗਿਆ ਜੀ ਇੱਥੇ ਸਾਰਿਆਂ ਦੇ ਸਾਹਮਣੇ।
ਮੈਂ ਮੰਨਦਾ ਉਹੀ ਗੱਲ,
ਉਹ ਵੀ ਉਹ ਜਿਹੜੇ ਭਗੌੜੇ ਨੇ ਪਰਚੇ ਦੇ ਵਿੱਚ, ਉਹਨਾਂ ਨੂੰ ਫੜਾ ਕੇ ਗਿਆ।
ਮੈਂ ਮੰਨ ਉਹੀ ਗੱਲ ਕਰਦਾ ਕਿਸੇ ਨੂੰ ਦੇ ਗਏ ਹੋਣੇ ਪੜਦੇ ਨਾਲ।
ਘਰ ਦੇ ਨਾਲ ਲਹਾ ਲੈਂਦੇ ਅਗਲੇ।
ਆਹੋ ਫਿਰ।
ਹਾਂ।
ਤੁਸੀਂ ਚਾਹੁੰਦੇ ਕੀ ਹੋ ਹੁਣ ਵੀ?
ਹਾਂਜੀ, ਅਸੀਂ ਠੋਕਰ
ਕੀ ਚਾਹੁੰਦੇ ਹੋ?
ਅਸੀਂ ਠੋਕਰ ਲਾਉਣੀ ਚਾਹੁੰਦੇ ਆ ਜੀ ਅਸੀਂ, ਸਾਡਾ
ਲਾਉਣੀ ਜਾਂਦੇ ਆ।
ਕਿਵੇਂ?
ਇੱਕ ਕੰਮ ਕਰੋ, ਮੇਰੀ ਗੱਲ ਸੁਣੋ, ਕੋਈ ਕੋਈ ਗੱਲ ਨਾ ਕਰੋ।
ਖੇਤਾਂ ਦਾ ਤਾਂ ਬਚਾਅ ਹੋ ਸਕਦਾ ਸਾਡਾ।
ਹੂੰ ਹਾਂਜੀ ਹਾਂਜੀ।
ਡੀਸੀ ਨੂੰ ਬੁਲਾਓ, ਪਟਵਾਰੀ ਨੂੰ ਬੁਲਾਓ, ਕਾਨੂੰਨ ਨੂੰ ਬੁਲਾਓ, ਮੈਂ ਨਾਲ ਚੱਲਦਾ। ਉਹ ਦਰਿਆ ਢੁਆਣਾ ਸਾਰੇ ਸਾਡੀ ਜ਼ਮੀਨ, ਪਿੰਡ ਦੀ ਜ਼ਮੀਨ ਆ ਪੱਕੀ। ਉਹ ਉਹ ਕਾਹੀ ਇਹ ਤਾਂ ਠੋਕਰ ਲਾਉਣ ਦੀ ਲੋੜ ਹੀ ਨਹੀਂ।
ਉਹ ਜਿਹੜੀ ਕਾਹੀ ਦੀ ਟਿੱਗੀ ਚੱਕੀ ਜਾਵੇ, ਪਾਣੀ ਦਾ ਨਿਕਾਸ ਉਧਰ ਚੱਲ ਜੂਗਾ।
ਉਹ ਕਹਿੰਦੇ ਕਿ ਉਧਰ ਦੀ ਸਾਨੂੰ ਮਨਾ ਕਰਤਾ ਸੀ, ਗਏ ਸੀਗੇ।
ਕੌਣ ਕਹਿੰਦਾ ਜ਼ਮੀਨ ਸਾਡੀ ਹੋਵੇ? ਤੇਰੇ ਕੋਲ ਮੋਬਾਈਲ ਤੇਰਾ, ਤੂੰ ਮਨਾ ਕਰ ਦੂੰਗੀ?
ਉਹ ਨਹੀਂ, ਉਹ ਤਾਂ ਮੇਰਾ ਮੋਬਾਈਲ ਆ। ਉਹ ਕਹਿੰਦੇ ਉਧਰ ਦੀ ਰਾਹ ਦੇਣਾ ਨਾ ਉਹਨਾਂ ਨੇ, ਉਹ ਰਾਹ ਨਹੀਂ ਦੇ ਰਹੇ।
ਰਾਹ ਨਾਮ ਦੇ ਨਾਂ ਸੀ ਫਲੋਰਾਂ ਦੀ ਰਾਹ, ਇੱਧਰ ਦੀ ਤੋਗੜਾਂ ਦੀ ਜਗ੍ਹਾ ਰਾਹ।
ਅੱਛਾ, ਉਧਰ ਦੀ ਰਾਹ ਹੈਗਾ ਆ।
ਉੱਪਰ ਦੇ ਆਉਂਦਾ ਬੰਨ ਭਾਜੀ।
ਇਹ ਨਹੀਂ ਜੀ, ਇਹ ਦੂਏ ਕੱਲ ਉਹਨੂੰ ਡੀਸੀ ਨਾਲ ਟੱਕਰੇ ਸੀਗੇ, ਜਿਹੜਾ ਇਹਦਾ ਮੇਨ ਹੁੰਦਾ ਫੌਜ ਦਾ ਕੈਪਟਨ ਹੁੰਦਾ, ਉਹ ਕਹਿੰਦਾ ਮੈਂ ਬੰਬ ਮਾਰ ਕੇ ਉਡਾ ਦਾਂਗਾ, ਡੀਸੀ ਮੈਨੂੰ ਆਰਡਰ ਦੇ ਦੇ ਜੀ।
ਕੋਈ ਨਹੀਂ ਲੰਘਣ ਦਿੰਦੇ ਉਹ।
ਇਹ ਮੇਰੇ ਨਾਲ ਗੱਲ ਹੋਈ ਹੈ ਜੀ ਉਹਨਾਂ ਦੀ।
ਆਹੋ ਫਿਰ ਲੈ,
ਹੁਣ ਡੀਸੀ ਆਰਡਰ ਦਊਗਾ ਹੀ ਤਾਂ ਹੀ ਆ ਜੀ।
ਨਹੀਂ ਚਲੋ, ਇਹਦਾ ਇਹਦਾ ਹੱਲ ਅਸੀਂ ਉਹਨਾਂ ਨੂੰ ਇੱਕ ਦਿੱਤਾ ਆ, ਇੱਕ ਪੋਕਲੈਨ ਮਸ਼ੀਨ ਆ ਜਿਹੜੀ ਦਰਿਆ 'ਚ ਚੱਲਦੀ ਆ, ਕਿਸ਼ਤੀ
ਨਹੀਂ ਜੀ, ਉਹ ਕਹਿੰਦਾ ਉਹ ਕਹਿੰਦੇ ਜੀ ਅਸੀਂ ਬੰਬ ਮਾਰ ਕੇ ਕਹਿੰਦਾ ਉਡਾ ਦਿੰਦੇ ਜੀ।
ਪਹਿਲਾਂ ਗੱਲ ਤਾਂ ਸੁਣ ਲਓ।
ਕਿਸ਼ਤੀ ਵਾਂਗੂ ਰੁੜਦੀ ਆ ਦਰਿਆ ਦੇ ਵਿੱਚ।
ਹਾਂਜੀ ਹਾਂਜੀ, ਉਹ ਹੈਗੀ ਜੀ,
ਉਹ ਅਸੀਂ ਇਹਨਾਂ ਨੂੰ ਦੱਸਿਆ, ਉਹ ਹਰੀਕੇ ਪੱਤਣ ਕੰਮ ਕਰ ਰਹੀ ਹੈ। ਅਸੀਂ ਉਹਨਾਂ ਨਾਲ ਗੱਲ ਵੀ ਕੀਤੀ ਹੈ, ਜੇ ਇਹ ਚਾਹਣ ਉਹਨੂੰ ਇੱਥੇ ਬੁਲਾ ਸਕਦੇ ਆ ਤੇ ਉਹ ਚੁਕਾ ਸਕਦੇ ਆ।
ਬੁਲਾ ਸਕਦੇ ਜੀ ਬਿਲਕੁਲ। ਉਹੀ ਹੱਲ ਆ ਜੀ, ਹੋਰ ਤਾਂ ਕੋਈ ਹੱਲ ਹੋਣਾ ਨਹੀਂ। ਇੱਕ ਠੋਕਰ ਲਾ ਲੈਣਾ, ਇੱਕ ਉਹ ਬਰੇਤੀ ਚੱਕ ਲੈਣਾ ਕਾਹੀ ਵਾਲੀ।
ਉਹ ਆ ਸਾਰੇ ਜਾਣੇ ਗਾਣਾ
ਪਾਣੀ ਦਾ ਨਿਕਾਸ ਚੱਲੂਗਾ।
ਅੱਛਾ, ਇਹਨਾਂ ਨੇ ਬੰਨ ਦੀ ਰਿਪੇਅਰ ਕੀਤੀ ਸੀ?
ਆ ਬੰਦ ਤੇ ਮਿੱਟੀ ਪਾ ਦੀ ਲਖਣੂ ਨੂੰ ਤੰਗ ਕੀਤਾ, ਡੰਗਰਾਂ ਡੰਗਰਾਂ
ਉਹ ਤਾਂ ਅੱਗੇ ਨਾਲੋਂ ਗਾਰਾ ਕਰਤਾ ਜੀ।
ਉਹ ਤਾਂ ਹੁਣ ਪਾਈ ਆ ਬਾਅਦ ਚ ਜਾ ਕੇ, ਮੀਂਹ
ਖਰਾਬ ਲੈਂਦੇ ਆ। ਉਹੀ ਗੱਲ ਕਰਦਾ, ਮੀਂਹ
ਮੀਂਹ ਪੈਂਦੇ
ਨਹੀਂ,
ਪਈ ਜਾਂਦਾ।
ਪਾਈ ਆ,
ਪਹਿਲਾਂ ਪਾਈ ਆ।
ਜਿਹੜਾ ਜਿਵੇਂ ਜਿਵੇਂ ਜਦੋਂ ਪਤਾ ਆ ਵੀ ਬਾਰਿਸ਼ ਆਉਣੀਆਂ ਨੇ, ਅਸੀਂ ਵੀ ਲਿਖ ਕੇ ਦੇ ਕੇ ਆਏ ਸੀਗੇ, ਤਾਂ ਇਹਨਾਂ ਨੇ ਕੋਈ ਇਹੋ ਜਿਹਾ ਕੀਤਾ ਸੀਗਾ ਬੰਨ ਨੂੰ ਮਜ਼ਬੂਤ ਕਰਨ ਲਈ ਪਹਿਲਾਂ ਕੁਝ ਕੀਤਾ?
ਮੈਂ ਮੰਨਦਾ, ਉਹ ਨਹੀਂ ਗੱਲ। ਇਹ ਵੀ ਬਾਹਰ ਤੋਂ ਜਾ ਕੇ ਪਾਈ ਆ। ਇਹਨਾਂ ਪਹਿਲਾਂ ਸਾਰੀ ਜੜ ਚੱਕਣਾ ਚਾਹੀਦੀ ਸੀ। ਹੁਣ ਤਾਂ ਦੇ ਦਮ ਕਰੋ, ਤੁਸੀਂ ਖਾਲੀ ਪੈਰ ਤੁਰ ਕੇ ਜਾਓ, ਲੱਗੇ ਨਹੀਂ ਸਕਦੇ ਇਹਨਾਂ ਨਾ ਕਰ।
ਉਹ ਤਾਂ ਮੈਨੂੰ ਪਤਾ, ਮੈਂ ਤਾਂ ਆਪ ਤੁਰੀ ਆ। ਮੈਂ ਪੁੱਛਣਾ ਚਾਹੁੰਦੀ ਆ ਨਾ, ਕਿਉਂਕਿ ਲੋਕਾਂ ਨੂੰ ਸੁਨੇਹੇ ਕੁਝ ਹੋਰ ਦਿੱਤੇ ਜਾਂਦੇ ਆ, ਮੀਡੀਆ ਦੇ ਵਿੱਚ
ਕੋਈ ਮਿੱਟੀ ਨਹੀਂ ਪਾਈ।
ਤੇ
ਆ ਕੇ ਕੁਝ ਲੋਕ ਹੋਰ
ਜਿੱਦਾਂ
ਫਿਰ ਉਹ ਵਿਛਾਈ ਨਹੀਂ
ਬੋਲਦੇ ਆ।
ਮੀਂਹ ਆਇਆ ਉਦੋਂ ਵੀ ਪਾਈ ਆ। ਜਿੱਦਾਂ ਮੀਂਹ ਪਹਿਲਾਂ ਆਇਆ ਨਾ ਹੁਣ, ਉਦੋਂ ਮਿੱਟੀ ਪਾਉਣ ਲੱਗਿਆ ਇਹ। ਉਹ ਵੀ ਮਿੱਟੀ ਇਹੋ ਜਿਹੀ ਸਿੱਟੀ ਆ ਡਾਕਰ ਲਾ ਕੇ, ਜਿਹੜਾ ਬੰਦਾ ਤੁਰ ਕੇ ਲੰਘ ਸਕਦਾ। ਉਦੋਂ ਬਾਅਦ ਪਹਿਲਾਂ ਚੰਗਾ ਸੀਗਾ ਉਹ।
ਉੱਥੇ ਅੱਗੇ ਕਿਹੜਾ ਕੋਈ ਆਪਸ ਵੀ ਗੱਡੀ ਲੈ ਗਿਆ ਤਾਂ ਪਹਿਲਾਂ ਟਰੈਕਟਰ ਮੰਗਾਉਂਦਾ ਵਿਚਾਰਾ, ਇਹ
ਹਾਂ,
ਤਾਂ ਬਥੇਰੇ ਪਹੁੰਚਦਾ ਵਾ।
ਤਾਂ ਗੱਡੀ ਪਿੱਛੇ ਨੂੰ ਮੰਗਾਉਂਦਾ।
ਫਿਰ ਤੁਸੀਂ ਮਤਲਬ ਇਸ ਚੀਜ਼ ਨੂੰ ਮੰਨ, ਮਤਲਬ ਮੈਂ ਤੁਹਾਨੂੰ ਪੁੱਛਣਾ ਚਾਹੁੰਦੀ ਆ ਵੀ ਤੁਸੀਂ ਮੰਨਦੇ ਹੋ ਕਿ ਆ ਜਿਹੜਾ ਨੁਕਸਾਨ ਹੋਇਆ ਆ, ਇਹ ਦਰਿਆ ਨਾਲੋਂ ਜ਼ਿਆਦਾ ਤੁਹਾਡਾ ਪ੍ਰਸ਼ਾਸਨ ਨੇ ਕੀਤਾ ਆ?
ਹੋਰ ਉਹਨਾਂ ਹੋਰ ਨੇ ਜਨਤਾ ਨੇ ਕੀਤਾ ਇਹ ਅਫਸਰਾਂ ਨਾਲ।
ਨਾ ਪ੍ਰਸ਼ਾਸਨ ਨੇ, ਪ੍ਰਸ਼ਾਸਨ ਅਫਸਰਾਂ ਨੇ ਕੀਤਾ,
ਪ੍ਰਸ਼ਾਸਨ ਨੇ ਕੀਤਾ ਜੀ।
ਹਾਂ,
ਅਫਸਰਾਂ ਨੇ ਕੀਤਾ ਇਹ।
ਹਾਂਜੀ ਹਾਂਜੀ, ਬਿਲਕੁਲ ਸਹੀ ਹੈ ਜੀ।
ਉਹਨਾਂ ਨੇ ਕੀਤਾ, ਕਿਉਂਕਿ ਦਰਿਆ ਨੂੰ ਉਹ ਚਾਹੁੰਦੇ ਰੋਕ ਸਕਦੇ ਸੀਗੇ, ਪਰ ਉਹਨਾਂ
ਹਾਂਜੀ ਹਾਂਜੀ।
ਹੁਣ ਜਿਹੜੇ ਰੇਤਾ ਚੱਕਦੇ ਆ, ਪਹਿਲਾਂ ਮੇਰੀ ਗੱਲ ਸੁਣ ਮੈਡਮ, ਜਿਹੜੇ ਰੇਤਾ ਚੱਕਦੇ ਆ, ਜਦੇ ਵੀ ਉਹਨੂੰ ਪਤਾ ਵੀ ਉਹ ਉੱਚਾ ਥਾਂ ਆ, ਉਹਨੂੰ ਆਪਾਂ ਨੀਵਾਂ ਕਰ ਦਈਏ।
ਨੇ ਰੋਕਿਆ ਨਹੀਂ। ਹਾਂਜੀ,
ਇਹ ਤਾਂ ਸਾਫ ਰੇਤੇ ਨੂੰ ਪੈਂਦੇ ਆ ਵੀ ਪੈਸੇ ਵੱਟ ਲਈਏ, ਕਾਹੀ ਕਿੱਥੇ ਪਈ ਆ ਪਈ ਆ।
ਬਿਲਕੁਲ ਬਿਲਕੁਲ
ਇੱਥੋਂ ਤੁਸੀਂ ਜਿਹੜੇ ਗੱਡੀ ਟਿੱਪਰ ਰੋਕੇ ਆ, ਔਰ ਔਰ ਮੰਗਲੀ ਦੀ ਜ਼ਮੀਨ ਆ ਉਹ, ਉੱਥੋਂ ਰੇਤਾ ਚੱਕ ਕੇ ਕਹੇ ਨੂੰ ਲਿਆਂਦੇ ਤੇ ਹੋਰ ਉਹਨੂੰ ਸੜਕ ਹੈ ਨਹੀਂ, ਮੱਤੇ ਵੀ ਸੜਕ ਹੈਗੀ ਆ, ਉੱਥੇ ਮੁਲਾਜ਼ਮ ਵੀ ਬੈਠੇ ਆ, ਉੱਥੋਂ ਨੂੰ ਵੀ ਕੱਢ ਸਕਦੇ ਆ।
ਬਿਲਕੁਲ। ਤੇ ਹਾਂ, ਤੇ ਬੰਨ ਉਹਨਾਂ ਨੇ ਨੀਵਾਂ ਕੀਤਾ ਤੇ ਉਦੋਂ ਉੱਪਰ ਗੱਲ ਆ ਕਿ ਉਦੋਂ ਲੋਕਾਂ ਨੇ ਆਵਾਜ਼ ਕਿਉਂ ਨਹੀਂ ਚੱਕੀ ਨਾਲ?
ਮੈਂ ਕਦੇ ਕੋਈ ਸੁਣਦਾ ਨਹੀਂ। ਅਸੀਂ ਹੈਗੇ ਅਨਪੜ੍ਹ ਬੰਦੇ ਪਹਿਲਾਂ ਦੇ ਇੱਥੇ ਕਿਤੇ
ਤੇ ਅਸੀਂ ਤਾਂ ਤੁਹਾਡੇ ਨਾਲ ਲੱਗੇ ਹੋਏ ਸੀ, ਤੇ ਸਾਡਾ ਸਾਥ ਕਿਉਂ ਨਹੀਂ
ਤੁਹਾਡੇ ਨਾਲ।
ਸਾਨੂੰ ਸੁਨੇਹਾ ਦਿੰਦੇ ਮੈਡਮ ਜੀ, ਤਾਂ ਹੀ ਜਦੋਂ ਪਹੁੰਚਦੇ ਨਾਲ ਤੁਹਾਡੇ ਸਾਥ ਦਿੰਦੇ ਅਸੀਂ।
ਦਿੱਤਾ? ਹੱਦ, ਮੈਂ ਮੈਂ ਥ- ਸਾਰੇ ਪਿੰਡਾਂ 'ਚ ਅਨਾਉਂਸਮੈਂਟ ਕੀਤੀ ਆ, ਕਿਉਂ ਨਹੀਂ ਆਏ ਉਦੋਂ? ਜਦੋਂ ਮੇਰੇ ਤੇ ਹਮਲਾ ਹੋਇਆ ਉਦੋਂ ਵੀ ਦੱਸੋ ਤੁਸੀਂ। ਉਦੋਂ ਤਾਂ ਅਸੀਂ ਸੋਚ ਲੈਂਦੇ ਆ ਕੋਈ ਨਹੀਂ, ਘਰ ਕਿਸੇ ਦੇ ਅੱਗ ਅੱਗ ਕਿਸੇ ਦੇ ਘਰੇ ਲੱਗੀ ਆ, ਜਦੋਂ ਸਾਡੇ ਘਰੇ ਲੱਗੂਗੀ ਦੇਖਾਂਗੇ। ਹੁਣ ਲੱਗੀ ਆ ਨਾ ਆਪਣੇ ਘਰੇ ਅੱਗ।
ਐਂ ਅੱਗ ਲੱਗਦੀ ਲੱਗਦੀ ਕਿਤੇ ਹੋਰ ਚਲੀ ਜਾਊਗੀ ਜੇ ਜਦ ਤੱਕ ਤੁਸੀਂ ਇਕੱਠੇ ਨਾ ਹੋਏ।
ਹੁਣ ਜਿਨ੍ਹਾਂ ਨੇ ਜਿਨ੍ਹਾਂ ਨੇ ਅੱਗ ਲੱਗਣੀ ਸੀ, ਮੈਂ ਕੀਤੀ ਸੀ, ਪੈਸੇ ਵੱਟੇ ਸੀ, ਉੱਥੇ ਦਾ ਪੱਥਰ ਲੱਗਿਆ ਕੰਡੇ ਵਾਲਿਆਂ ਦੇ ਪੱਥਰ ਲੱਗਦੇ ਆ। ਜਿਹੜੀ ਸਰਕਾਰ ਕਹਿੰਦੀ ਡੀਸੀ ਭੇਜਦਾ ਵਾ, ਜਿੱਥੇ ਠੋਕਰ ਲਾਉਣ ਦੀ ਲੋੜ ਆ ਸੜਕ ਦਾ ਸਿੱਧੀ, ਉੱਥੇ ਇੱਕ ਪੱਥਰ ਵੀ ਨਹੀਂ ਲਾ ਕੇ ਸੱਟਦੇ ਹੈਗੇ।
ਚਲੋ ਮਸ਼ੀਨ ਆ ਗਈ ਆ, ਪੱਥਰ ਸਟਾਈਏ, ਦੇਖਦੇ ਆ ਹੁਣ ਕੀ ਕਾਰਵਾਈ ਕਰਦੇ ਆ। ਪੱਥਰ ਲੈ ਕੇ ਆਏ ਆ ਆਪਾਂ, ਆਪ ਇਹਨਾਂ ਨੂੰ ਸਪੋਰਟ ਵੀ ਦੇ ਰਹੇ ਆ, ਪਰ ਦੇਖਦੇ ਆ ਅੱਜ ਕਰਦੇ ਆ ਕਿ ਨਹੀਂ।
ਜਿਹੜੇ ਟਰਾਲੀਆਂ ਪੱਥਰ ਲੱਦ ਕੇ ਲੈ ਕੇ ਆਏ ਨਾ ਅਸੀਂ, ਉਹ ਪੱਥਰ ਅਸੀਂ ਪਾਉਣੇ ਆ ਇੱਥੇ, ਆਪਦਾ ਬੰਨ ਲਾਉਣਾ ਵਾ, ਆ ਪਾਣੀ ਪਿੰਡਾਂ ਦਾ ਰੋਕਣਾ।
ਇੱਥੋਂ ਸਪੋਰਟ ਹੋਵੇ ਪਾਣੀ ਦੀ ਪੈਰੇ ਨੂੰ
ਉਹ ਪਤਾ ਗੱਲ ਕੀ ਹੈ, ਉਹਦਾ
ਹਾਂ
ਨਿਕਾਸ ਹੋ ਜਾਵੇ ਭੈਣ ਜੀ। ਇਹ
ਟੋਆ ਫਟਾ ਪਹਿਲਾਂ ਮੇਰਾ ਵੀਰ
ਹਾਂ,
ਟੂਆ ਦਸ ਫੁੱਟ ਪੁੱਟ ਕੇ ਗਾਹਾਂ ਪਾਣੀ ਤੋਂ ਪੈਰੇ ਨੂੰ ਲੇਬਲ ਚਲੇ ਜਾਵੇ।
ਉਹਦੇ ਨਾਲ ਨਹੀਂ
ਉਹ ਤਾਂ ਵੱਡੇ ਚੌਰ ਸਹੀ ਆ,
ਇਹ ਤਾਂ ਉੱਪਰ ਰੱਖੀ ਦਾ
ਦਰਿਆ
ਫੇਰ ਵੀ ਪਤਾ ਗੱਲ ਕੀ ਹੈ,
ਥੱਲੇ ਦੜਾ ਦੇ ਕੇ ਵਿੱਚ ਜਾਂਦੇ ਆ।
ਦਾ ਹਾਲ ਦੇਖ।
ਤਾਰ ਪਾ ਕੇ ਵੀਹ ਫੁੱਟ ਗਈ, ਪੰਜਾਹ ਫੁੱਟ ਪਾਣੀ ਡੂੰਘਾ ਤੇ।
ਵੀਹ ਫੁੱਟ ਵੱਡੇ ਹੀ ਆ, ਉਹਨੂੰ ਤਾਰ ਤੋਂ ਚੱਲਦਾ ਐਡੀ ਦੋ ਪਾ ਲਗਾ।
ਸੋ ਤੁਸੀਂ ਦੇਖ ਹੀ ਚੁੱਕੇ ਹੋ ਕਿ ਲੋਕ ਇੱਥੇ ਕਿੰਨੇ ਦੁਖੀ ਹੋ। ਮੀਡੀਆ ਦੇ ਵਿੱਚ ਦਿਖਾਇਆ ਜਾ ਰਿਹਾ ਕਿ ਜਿਹੜੇ ਇੱਥੇ ਡੀਸੀ ਆ, ਉਹ ਬਹੁਤ ਕੰਮ ਕਰ ਰਿਹਾ ਆ, ਪਰ ਡੀਸੀ ਦੇ ਹਾਲਾਤ ਇਹ ਆ ਕਿ ਉਹਨੇ ਲੋਕਾਂ ਦੀਆਂ ਦੇਖ ਲਓ ਅੱਠ ਸੌ ਫੁੱਟ ਫੁੱਟ ਤੱਕ ਤੇ ਢਾਈ ਸੌ ਤੋਂ ਲੈ ਕੇ ਤਿੰਨ ਸੌ ਏਕੜ ਤੱਕ ਦੀ ਜ਼ਮੀਨ ਆਪਣੀ ਅਣਗਹਿਲੀ ਦੇ ਵਿੱਚ ਬਰਬਾਦ ਕਰਤੀ, ਫਸਲਾਂ ਬਰਬਾਦ ਕਰਤੀਆਂ।
ਸੁਣੋ ਜੀ ਇਹਨਾਂ ਦੀ ਗੱਲ।
ਹਾਂਜੀ ਹਾਂਜੀ
ਭੈਣੇ, ਮੈਂ ਦੱਸਦਾ ਇਹਦਾ ਹੱਲ ਕੀ ਹੈ। ਇਹਦਾ ਹੱਲ ਇਹੀ ਹੈ, ਜਿਵੇਂ ਹੁਣ ਇਹਦਾ ਬੰਨ ਜਿਹੜਾ ਥੱਲੇ ਵਾਲਾ ਜ- ਜਿਹੜੀ ਆ ਨਾ,
ਉਹ ਇਹ ਤਾਂ ਹੱਲ ਉਹਨਾਂ ਨੇ ਕਰਨਾ ਵੀਰੇ, ਆਪਾਂ ਤਾਂ ਦੱਸ ਸਕਦੇ ਆ, ਆਪਣੀ ਸੁਣਦੇ ਨਹੀਂ।
ਭੈਣੇ ਮੈਂ ਤਾਂ ਦੱਸ ਹੀ ਸਕਦਾ ਨਾ। ਇਹਦਾ ਹੱਲ ਇਹ ਆ ਵੀ ਹੁਣ ਚਾਲੀ ਫੁੱਟ ਜਿਵੇਂ ਡੂੰਘਾ ਥੱਲੋਂ ਪਾਣੀ ਚੱਲਦਾ, ਖੋਰ ਪੈਂਦੀ ਵੀ ਆ। ਚਾਲੀ ਫੁੱਟ ਇੱਥੇ ਟੋਇਆ ਪਾਣ ਥੱਲੇ ਤਾਂ ਖੱਡਾ ਮਾਰਨ ਤਾਂ ਰੁਕੂਗਾ, ਨਹੀਂ ਤੇ ਰੁਕਣਾ ਨਹੀਂ ਆ। ਭਲਵਾਨ ਜਿੰਨਾ ਮਰਜ਼ੀ ਤਕੜਾ ਹੋਊਗਾ, ਜਿੱਥੋਂ ਲੱਤਾਂ ਤੋਂ ਨਹੀਂ ਪੈਂਦਾ ਉੱਥੇ ਤੱਕ ਉਹਨੂੰ ਢਹਿਣਾ ਨਹੀਂ ਹੈ।
ਬਿਲਕੁਲ।
ਇਹ ਸਮਾਂ ਹੈ ਵੀ ਇਹਨੂੰ ਢਾਣ ਵਾਸਤੇ ਤਾਂ ਇਹੀ ਚਾਹੀਦਾ ਤੀਹ ਫੁੱਟ ਜਾਂ ਚਾਲੀ ਫੁੱਟ ਖੱਡਾ ਪਾਓ ਜੀ।
ਇਹ ਗੱਲ ਤਾਂ ਇਹ ਗੱਲ ਤਾਂ ਇਹ ਇਹ ਗੱਲ ਤਾਂ ਤੁਸੀਂ ਇਹਨਾਂ ਨੂੰ ਪਿਛਲੇ ਪੰਦਰਾਂ ਦਿਨਾਂ ਤੋਂ ਸਮਝਾ ਰਹੇ ਹੋ, ਸੁਣ ਲਿਆ।
ਜੀ ਮੈਂ ਤਾਂ ਪਹਿਲਾਂ ਵੀ ਕਿਹਾ ਹੋਇਆ ਸੀਗਾ, ਜਦ ਇਹ ਬੰਨ ਸ਼ੁਰੂ ਹੋਇਆ ਸੀ, ਜਦ ਮੈਂ ਪਾਇਆ ਸੀਗਾ ਰੌਲਾ ਜੀ ਮੀਡੀਆ ਦੇ ਵਿੱਚ, ਮੇਰੀ ਖਬਰ ਚੱਲ ਰਹੀ ਹੈ ਫੁੱਲ ਫਟਾ ਫੁੱਲ। ਪਹਿਲਾਂ ਮੈਂ ਇਹੀ ਕਿਹਾ ਸੀਗਾ, ਅੱਜ ਵੀ ਮੈਂ ਇਹੀ ਕਹਿ ਰਿਹਾ ਜੀ, ਕੋਈ ਹੱਲ ਨਹੀਂ ਕਰ ਰਿਹਾ ਕੋਈ ਵੀ। ਮੈਂ ਇਹੀ ਕਹਿਣਾ ਚਾਹੁੰਦਾ ਵੀ ਸਿਰਫ ਇਹਨੂੰ ਚਾਲੀ ਫੁੱਟ ਖੱਡਾ ਪਾਓ, ਉਹਦੇ ਵਿੱਚ ਵੱਟੇ ਪਾਓ ਤਾਂ ਫੇਰ ਹੱਲ ਹੋਣਾ, ਨਹੀਂ ਤਾਂ ਹੱਲ ਹੀ ਨਹੀਂ ਹੈ।
ਉਹ ਫੇਰ ਗਿਰ ਗਿਆ ਕੁਛ। ਬਿਲਕੁਲ, ਤਾਂ ਹੀ ਹੱਲ ਹੋਣਾ, ਪੱਥਰ ਤੋਂ ਬਿਨਾਂ ਹੱਲ ਨਹੀਂ ਹੋਣਾ।
ਇਹਨਾਂ ਨੇ ਰੁੜੀ ਜਾਣਾ ਇਹ ਚਾਲੀ ਫੁੱਟ ਖੋਰ ਲੱਗੀ ਹੋਈ ਹੈ ਇਹਨੂੰ ਚਾਚਾ ਜੀ,
ਉਹ ਗਰੀਬ ਗੁੱਜਰਾਂ ਦੇ ਘਰ ਸੀਗੇ,
ਇਹਦਾ ਖੱਡੇ ਨਾਲ ਹੀ ਚੱਲਣਾ,
ਉਹ ਗਰੀਬ ਗੁੱਜਰਾਂ ਦੇ ਘਰ ਸੀਗੇ
ਚਾਲੀ ਫੁੱਟ ਖੋਰ ਲੱਗੀ ਹੋਈ ਹੈ, ਇਹਨੇ ਰੁੜੀ ਜਾਣਾ।
ਖੱਡੇ ਲੱਗੂ ਤਾਂ ਹੀ ਆ।
ਤੇ ਨਲਾਇਕੀ ਦੇ ਕਰਕੇ ਉਹ ਵਿਚਾਰੇ ਵੀ ਬੇਘਰ ਹੋ ਗਏ, ਘਰ ਢਹਿ ਗਏ ਉਹਨਾਂ ਦੇ।
ਇਹਨੂੰ ਇੱਕੋ ਹੀ ਢਾਣ ਦਾ ਫਾਇਦਾ ਹੈ ਵੀ ਸਿਰਫ ਫੇਰ ਹੱਲ ਹੈ, ਇਹਦਾ ਹੱਲ ਹੀ ਨਹੀਂ ਹੈ ਕੋਈ ਵੀ।
ਤਾਂ ਹੱਲ ਕੁਛ ਨਹੀਂ ਜੇ ਤਾਂ ਪੂਰੇ
ਸੋ।
ਇਹਨੇ ਜਿੰਨੇ।
ਤਾਂ ਕਰੇ।